ਅਸੀਂ ਅੱਜ ਆਏ ਹਾਂ ਇੱਥੇ ਬਲਵਿੰਦਰ ਸਿੰਘ ਦੇ ਘਰੇ। ਇਹ ਬਹੁਤ ਹੀ ਗਰੀਬ ਪਰਿਵਾਰ ਆ। ਜਿਹੜੀ ਇਹਨਾਂ ਦੀ ਵਾਈਫ ਆ, ਉਹ ਦਿਮਾਗੀ ਥੋੜ੍ਹੀ ਜਿਹੀ ਅਪਸੈਟ ਆ। ਤਿੰਨ ਇਹਦੀਆਂ ਧੀਆਂ ਤੇ ਦੋ ਬੱਚਿਆਂ ਦੀ ਡੈਥ ਹੋ ਚੁੱਕੀ ਇਹਦੇ ਬੇਟਿਆਂ ਦੀ। ਇਸ ਕਰਕੇ ਅਸੀਂ khalsa aid ਵਾਲੇ ਵੀਰ ਨੂੰ ਰਿਕੁਐਸਟ ਕਿ ਵੀਰ ਜੀ, ਇਹਨਾਂ ਦੇ ਘਰੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ ਤੇ ਇਹਨਾਂ ਦਾ ਪਾਣੀ ਦਾ ਹੱਲ ਕਰਾਈਏ। ਅੱਜ ਅਸੀਂ ਵੀ ਰਲ ਕੇ ਨਾਲ khalsa aid ਵਾਲੇ ਵੀਰ, ਅਸੀਂ ਇਹਨਾਂ ਦੇ ਘਰ ਦੀ ਸਫਾਈ ਕੀਤੀ ਸਾਰੀ। ਬਹੁਤ ਜ਼ਿਆਦਾ ਗੰਦ ਸੀ ਘਰ ਦੇ ਵਿੱਚ ਤੇ ਪਾਣੀ ਦੀ ਜਿਹੜੇ ਵੀ ਬਹੁਤ ਜ਼ਿਆਦਾ ਮੁਸ਼ਕਲ ਸੀ। ਅੱਧਾ ਕਿਲੋਮੀਟਰ ਦੂਰ ਜਾ ਕੇ ਭੈਣ ਸਾਡੀ ਪਾਣੀ ਲੈ ਕੇ ਆਉਂਦੀ ਸੀਗੀ ਤੇ ਇਹਨਾਂ ਨੇ ਸਾਨੂੰ ਕਿਹਾ ਹੈਗਾ ਕਿ ਸਾਡਾ ਪਾਣੀ ਦਾ ਹੱਲ ਕਰਾਓ। ਅਸੀਂ khalsa aid ਵਾਲੇ ਵੀਰ ਨੂੰ ਬੇਨਤੀ ਕੀਤੀ ਕਿ ਸਾਡੇ ਪਾਣੀ ਦਾ ਹੱਲ ਕਰਾਓ। ਹੁਣ ਸਵੇਰੇ ਸਾਡੇ ਹੁਣ ਜਿਹੜਾ ਬੋਰ ਹੋਣ ਜਾ ਰਿਹਾ ਵਾ। ਬਸ ਅਸੀਂ khalsa aid ਵਾਲਿਆਂ ਦਾ ਧੰਨਵਾਦ ਕਰਦੇ ਹਾਂ ਕਿ ਸਾਡੀ ਸੁਣੀ ਆ ਤੇ ਇਹਨਾਂ ਗਰੀਬਾਂ ਦੀ ਮਦਦ ਕੀਤੀ।